ਅਮਤ ਗੜ ਦੀ ਸਾਰੀ ਸਾਥ ਸੰਗਤ ਮੇਰੀਆਂ ਮਾਵਾ ਪੈਣਾ ਮੇਰੇ ਵੀਰ ਤੇ ਸਾਡੇ ਬਹੁਤ ਸਤਿਕਾਰਯੋਗ ਐਮ ਐਲ ਏ ਸਾਹਿਬ ਜਸਵੰਤ ਸਿੰਘ ਗੱਜਨ ਮਾਜਰਾ ਜੀ ਮੈਡਮ ਪਰਮੇਂਦਰਪੁਰ ਜੀ ਸਾਰੇ ਆਪਾਂ ਰਲ ਕੇ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਅੱਜ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ ਦੇਣੀਆਂ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਅੱਜ ਇਹਨਾਂ ਦੇ ਨਵੇਂ ਜੀਵਨ ਦੀ ਸ਼ੁਰੂਆਤ ਹੋਈ ਹੈ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਆ ਕਿ ਇਹਨਾਂ ਦਾ ਜਿਹੜਾ ਨਵਾਂ ਸਫ਼ਰ ਹੈ ਉਹ ਖੁਸ਼ੀਆਂ ਭਰਿਆ ਹੋਵੇ ਪਰਿਵਾਰ ਇਹਨਾਂ ਦਾ ਹਮੇਸ਼ਾ ਖੁਸ਼ ਵਸੇ ਹਮੇਸ਼ਾ ਇਹਨਾਂ ਵੱਲੋਂ ਜਿਹੜੀਆਂ ਧੀਆ ਵੱਲੋਂ ਪੇਕੇਆਂ ਨੂੰ ਵੀ ਠੰਡੀਆਂ ਹਵਾਵਾਂ ਮਿਲ ਜਾਣ ਪੇਕੇ ਇਹਨਾਂ ਦੇ ਹਮੇਸ਼ਾ ਖੁਸ਼ ਰਹਿਣ ਕਿ ਜਿੱਥੇ ਅਸੀਂ ਧੀਆ ਦਾ ਤੌਰ ਤਾਂ ਉਹ ਇੰਨੇ ਚੰਗੇ ਨੇ ਕਿ ਸਾਨੂੰ ਕਦੇ ਦਿੱਕਤ ਆਈ ਹੀ ਨਹੀਂ ਕਦੇ ਮਹਿਸੂਸ ਹੋਇਆ ਨਹੀਂ ਕਿ ਕਿਸੇ ਕੁੜੀ ਦੇ ਸੇ ਬਗਾਨੇ ਕਰ ਸਟੋਰੀ ਹੈ ਸੋ ਅੱਜ ਮੈਨੂੰ ਇੱਥੇ ਪਹੁੰਚ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਸਾਰੇ ਆਰਗੇਨਾਈਜ਼ਰਸ ਦਾ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਲੀਕਿਆ ਹੈ ਹੈਪੀ ਬਾਬਾ ਜੀ ਦਾ ਜਿਨ੍ਹਾਂ ਦੀ ਬੜੀ ਸੇਵਾ ਹੈ ਅੱਜ 22 ਸਾਲ ਹੋ ਗਏ ਲਗਾਤਾਰ ਧੀਆ ਦੇ ਵਿਆਹ ਕਰਦੇ ਆ ਰਹੇ ਨੇ ਬੜੀ ਵੱਡੀ ਸੇਵਾ ਮਾਲਕ ਨੇ ਇਹਨਾਂ ਨੂੰ ਬਖਸ਼ੀ ਹੈ ਜਦੋਂ ਇਹਨਾਂ ਦੀ ਸੇਵਾ ਦੇਖਦੇ ਆ ਫਿਰ ਆਪਣਾ ਜੀ ਕਰਦਾ ਕਿ ਅਸੀਂ ਵੀ ਘਰੋਂ ਨਿਕਲ ਕੇ ਔਡੇ ਵਿੱਚ ਹਾਜ਼ਰੀ ਲਵਾਈਏ ਬੱਚਿਆਂ ਮਿਲੀਏ ਗਿਲੀਆਂ ਇਹਨਾਂ ਨੂੰ ਪਿਆਰ ਕਰੀਏ ਕਿਉਂਕਿ ਵੱਡੇ ਤੋਂ ਵੱਡੇ ਦਾਨੀ ਜਿਹੜੇ ਨੇ ਉਹ ਪੰਜਾਬ 'ਚ ਬੈਠੇ ਨੇ ਪੰਜਾਬ ਦੀ ਧਰਤੀ 'ਤੇ ਅਜੇ ਧੀਆ ਦਾ ਵਿਆਹ ਦਾ ਕਾਰਜ ਪੂਰੇ ਹੋਏ ਨੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਖੁਸ਼ੀ ਦੀ ਲੱਗਦੀ ਹੈ ਕਿ ਮੈਂ ਪਿਛਲੇ ਸਾਲ ਵੀ ਆ ਕੇ ਦੇਖਿਆ ਸੀ ਵੀ ਕੋਈ ਧਰਮ ਦਾ ਜਾਤ ਪਾਤ ਦਾ ਕੋਈ ਫਰਕ ਨਹੀਂ ਹੈਗਾ ਤਾਂ ਸਾਰਿਆਂ ਨੂੰ ਇੱਕ ਜਿਹਾ ਟ੍ਰੀਟ ਕੀਤਾ ਜਾਂਦਾ ਸਾਰਿਆਂ ਨੂੰ ਇੱਕ ਜਿਹਾ ਜੋ ਵੀ ਦਾੜ ਦਹੇਜ ਦਾ ਸਮਾਨ ਹੈ ਉਹ ਦਿੱਤਾ ਜਾਂਦਾ ਮੈਨੂੰ ਲੱਗਦਾ ਮੈਂ ਜਦੋਂ ਆਉਂਦੀ ਹੋਈ ਐਂਟਰ ਕਰਦੀ ਦੇਖ ਰਹੀ ਸੀ ਕਿ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਸੀ ਜਿਹੜੀ ਇਹਨਾਂ ਲਈ ਨਾ ਹੋਵੇ ਈਆਂ ਲਈ ਹਰ ਚੀਜ਼ ਟੀਵੀ ਹੋ ਗਿਆ ਫ੍ਰਿਜ ਹੋ ਗਿਆ ਵਾਸ਼ਿੰਗ ਮਸ਼ੀਨ ਹੋ ਗਈ ਸੋ ਮੈਂ ਸਾਰੇ ਆਪਣੇ ਵੀਰਾਂ ਦਾ ਧੰਨਵਾਦ ਕਰਦੀ ਆ ਜਿਹੜੇ اپنی نیک تمائی ਚੋਂ ਜਿਹੜੇ ਤਿਲ ਫੁੱਲ ਭੇਟਾ ਉਹ ਇਹਨਾਂ ਧੀਆਂ ਲਈ ਇਹਨਾਂ ਨੇ ਖਰਚੀ ਹੈ ਮੁੱਖ ਮੰਤਰੀ ਸਾਹਿਬ ਪਹਿਲਾਂ ਇਸ ਪ੍ਰੋਗਰਾਮ ਤੇ ਹਾਜ਼ਰੀ ਲਵਾਉਂਦੇ ਰਹੇ ਨੇ ਬਤੌਰ ਐਮਪੀ ਉਹ ਜੇ ਪਹੁੰਚਦੇ ਸੀਗੇ ਤੇ ਜਦੋਂ ਵੀ ਮੈਂ ਉਹਨਾਂ ਨਾਲ ਗੱਲ ਕਰਦੀ ਆ ਕਿ ਮੈਨੂੰ ਛਪਾਰ ਵਾਲਿਆਂ ਨੇ ਇੱਥੇ ਬੁਲਾਇਆ ਐ ਅਹਿਮਦਗੜ ਵਾਲਿਆਂ ਨੇ ਬੁਲਾਇਆ ਤਾਂ ਮੈਨੂੰ ਹਮੇਸ਼ਾ ਗੱਲ ਕਹਿੰਦੇ ਨੇ ਵੀ ਤੂੰ ਜਾ ਕੇ ਆਣਾ ਹਾਜ਼ਰੀ ਲਵਾ ਕੇ ਆਉਣੀ ਬਹੁਤ ਉਹਨਾਂ ਦਾ ਪਿਆਰ ਹੈ ਜੁੜੇ ਹੋਏ ਨੇ ਇੱਥੇ ਅੱਜ ਮੈਂ ਤੁਹਾਡੇ ਸਾਰੇ ਨਾਲ ਵਾਦਾ ਵੀ ਕਰਕੇ ਜਾਂਦੀ ਆ ਕਿ ਜਦੋਂ ਤੱਕ ਮੈਂ ਹੋ ਸਕਦਾ ਹੋਇਆ ਮੈਂ ਹਰ ਸਾਲ ਬੱਚਿਆਂ ਚ ਹਾਜ਼ਰੀ ਲਵਾਉਂਦੀ ਰਹੂੰਗੀ ਤੁਹਾਡੇ ਚ ਆਉਂਦੀ ਰਹੂੰਗੀ ਜਿਵੇਂ ਐਮਐਲਏ ਸਾਹਿਬ ਨੇ ਸਾਨੂੰ ਪਹਿਲਾਂ ਦੱਸਿਆ ਕਿ ਧੀਆਂ ਦੇ ਹਿੱਸੇ ਬੜੇ ਸਾਰੇ ਦੁੱਖ ਆਏ ਨੇ ਭਰੂਣ ਅੱਤਿਆ ਵਰਗੀ ਕ੍ਰੀਤੀ ਹੋ ਗਈ ਬਾਲ ਵਿਆਹ ਹੋ ਗਿਆ ਬੜੀਆਂ ਸਾਰੀਆਂ ਮਾੜੀਆਂ ਜਿਹੜੀਆਂ ਕ੍ਰੀਤੀਆਂ ਸੀਗੀਆਂ ਸਮਾਜ ਚ ਸੀਗੀਆਂ ਮੈਂ ਕੱਲ ਕਹਿ ਨਹੀਂ ਸਕਦੀ ਕਿ ਇਹ ਸਾਰੀਆਂ ਖਤਮ ਹੋ ਗਈਆਂ ਪਰ ਬਹੁਤ ਹੱਦ ਤੱਕ ਇਹ ਚੀਜ਼ਾਂ ਜਿਹੜੀਆਂ ਅੱਗੇ ਨਾਲੋਂ ਕੰਟਰੋਲ ਚ ਹੋ ਗਈਆਂ ਮਾਪਿਓ ਵੀ ਪੜੇ ਲਿਖੇ ਹੋ ਗਏ ਉਹਨਾਂ ਨੂੰ ਪਤਾ ਹੈ ਕਿ ਧੀਆਂ ਨੇ ਜਿਹੜੀਆਂ ਉਹ ਬਹੁਤ ਮਾਪਿਓ ਦਾ ਨਾਮ ਰੌਸ਼ਨ ਕਰਦੀਆਂ ਨੇ ਸਾਨੂੰ ਸਿਰਫ ਇੱਕ ਚੀਜ਼ ਚਾਹੀਦੀ ਹੈ ਕਿ ਆਪਾਂ ਇਹਨਾਂ ਨੂੰ ਪੜਾ ਲਿਖਾ ਦੇਈਏ ਜੇ ਧੀਆਂ ਪੜ੍ਹ ਲਿਖ ਜਾਣਗੀਆਂ ਉਹਦੇ ਪੈਰਾਂ ਤੇ ਖੜ੍ਹ ਜਾਣਗੀਆਂ ਤੇ ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣੀ ਸਮਝੋ ਸਰਕਾਰ ਪੂਰਾ ਜ਼ੋਰ ਲਾ ਰਹੀ ਹੈ ਕਿ ਅਸੀਂ ਬੱਚਿਆਂ ਨੂੰ ਪੜਾਈਏ ਲਿਖਾਈਏ ਪੰਜਾਬ ਦੇ ਬੱਚੇ ਨੇ ਜਿਹੜੇ ਉਹ ਪੜ੍ਹਨ ਲਿਖਣ ਤੇ ਪੰਜਾਬ ਦਾ ਨਾਮ ਰੌਸ਼ਨ ਕਰਨਾ। ਜਿਹੜੇ ਸਕੂਲੀ ਪੱਧਰ ਦੀ ਸਿੱਖਿਆ ਹੈ ਸਕੂਲ ਆਫ ਐਮਿਨੈਂਸ ਵਰਗੇ ਸਕੂਲ ਬਣਾਈ ਜਾ ਰਹੇ ਨੇ। ਵਧੀਆ ਕਾਲਜ ਖੋਲੇ ਜਾ ਰਹੇ ਨੇ, ਮੈਡੀਕਲ ਕਾਲਜ ਖੋਲੇ ਜਾ ਰਹੇ ਨੇ। ਕਿ ਸਾਡੇ ਬੱਚੇ ਕਿਸੇ ਵੀ ਗੱਲੋਂ ਪਿੱਛੇ ਨਾ ਰਹਿ ਜਾਣ। ਸੋ ਮੈਂ ਅੱਜ ਮਾਵਾਂ ਭੈਣਾਂ ਨੂੰ ਮੇਰੀਆਂ ਬਜ਼ੁਰਗ ਬੈਠੇ ਨੇ ਇਹੀ ਬੇਨਤੀ ਕਰੂੰਗੀ ਕਿ ਜਿਹਦੇ ਕੋਲ ਵੀ ਧੀ ਹੈ ਉਹ ਆਗਿਆ ਧੀਆਂ ਨੂੰ ਪੜਾਇਓ ਜਰੂਰ। ਕਿਉਂਕਿ ਇਹਨਾਂ ਨੇ ਪੜ੍ਹ ਲਿਖ ਕੇ ਤੁਹਾਨੂੰ ਥੋੜਾ ਜ਼ਿੰਦਗੀ ਤੁਹਾਡੀ ਆਸਾਨ ਕਰਨੀ ਹੈ ਸੌਖੀ ਕਰਨੀ ਹੈ ਤੁਹਾਡੇ ਤੇ ਬੋਝ ਨਹੀਂ ਹੈ ਗਿਆ ਪੁਰਾਣਾ ਜ਼ਮਾਨਾ ਹੁੰਦਾ ਸੀਗਾ ਕਿ ਬੋਝ ਨਿਤੀਆਂ ਆਧਾ ਜ਼ਮਾਨਾ ਬਦਲ ਗਿਆ ਬਦਲਦੇ ਦੌਰ ਚ ਸਾਨੂੰ ਵੀ ਬਦਲਣਾ ਚਾਹੀਦਾ ਸਾਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਇੱਕ ਜਿਹੇ ਟ੍ਰੀਟ ਕਰੀਏ ਉਹਨਾਂ ਨੂੰ ਪੜ੍ਹਨ ਲਿਖਣ ਦੇ ਅੱਗੇ ਵਧਣ ਦੇ ਮੌਕੇ ਦੇਈਏ ਸੋ ਅੱਜ ਮੈਂ ਸਾਰੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਬਹੁਤ ਵਧਾਈਆਂ ਦਿੰਨੀ ਆ ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡੇ ਚ ਪਹੁੰਚ ਕੇ ਤੇ ਪ੍ਰਮਾਤਮਾ ਕਰੇ ਕਿ ਇਹ ਬੱਚੇ ਬਹੁਤ ਸਾਰੀਆਂ ਤਰੱਕੀਆਂ ਛੂਣ ਆਪਦੇ ਘਰਾਂ ਚ ਖੁਸ਼ੀ-ਖੁਸ਼ੀ ਵਸਣ ਹਮੇਸ਼ਾ ਖੁਸ਼ ਰਹਿਣ ਤਰੱਕੀਆਂ ਕਰਨ ਜੋ ਵੀ ਜ਼ਿੰਦਗੀ ਚ ਕਰਨਾ ਚਾਹੁੰਦੇ ਨੇ ਹਮੇਸ਼ਾ ਆਪਣੀਆਂ ਬੁਲੰਦੀਆਂ ਹਾਸਲ ਕਰਨ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਮੈਂ ਅੱਜ ਕੱਲ੍ਹ ਹੋਰ ਕਹਿਣਾ ਚਾਹੁੰਦੀ ਆ ਕਿ ਇਹ ਵਿਆਹ ਤਾਂ ਬਹੁਤ ਖਾਸ ਹੈ ਜਿੱਥੇ ਮੈਂ ਦੇਖ ਰਹੀ ਆ ਕਿ ਸਾਰੇ ਮਹਾਂਪੁਰਸ਼ ਪਹੁੰਚੇ ਹੋਏ ਨੇ ਵੱਡੀਆਂ-ਵੱਡੀਆਂ ਹਸਤੀਆਂ ਪਹੁੰਚੀਆਂ ਹੋਈਆਂ ਨੇ ਤੇ ਬੱਚਿਆਂ ਨੂੰ ਅਸ਼ੀਰਵਾਦ ਦੇਣ ਲਈ ਕਿਉਂਕਿ ਅਕਸਰ ਵਿਆਹ ਤੇ ਆਪਾਂ ਕੀ ਕਰਦੇ ਆ ਨੇੜੇ ਦੇ ਰਿਸ਼ਤੇਦਾਰ ਬੁਲਾ ਲਏ ਕੋਈ ਆਪਣਾ ਸੱਜਣ ਮੱਤਰ ਬੁਲਾ ਲਿਆ ਆਪਾਂ ਇਹ ਨਹੀਂ ਸੋਚਦੇ ਕਿ ਇਹ ਜੇ ਆਪਾਂ ਲੋਕ ਵੀ ਬੁਲਾ ਲਈਏ ਜਿਨ੍ਹਾਂ ਨੇ ਇਹਨਾਂ ਨੂੰ ਦੁਆਵਾਂ ਦੇਣੀਆਂ ਜਿਨ੍ਹਾਂ ਦੀਆਂ ਦੁਆਵਾਂ ਨਾਲ ਇਹਨਾਂ ਦੀਆਂ ਜ਼ਿੰਦਗੀਆਂ ਆਸਾਨ ਹੋ ਜਾਣਗੀਆਂ